ਕੋਰ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਇਦਾਂ ਨਾ ਭੇਜੋ ਚੁਰਸ ਕਰੋ ਔਰ ਕਿਤੇ ਨਾ ਹੋਈ ਆਪੇ ਇਪੜੇ ਤੂੰ ਇਹ ਜਿਹੜਾ ਪਰਿਵਾਰ ਦੀ ਗਵਾਨਾ ਭੇਜਤਾ ਜੀ ਉੱਥੋਂ ਕਲੰਬੀਆ ਭੇਜਤਾ ਜੀ ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਲਾਂ ਥਾਣੀ ਭੇਜਿਆ ਜੀ ਜੋ ਬੇਟਾ ਡਾ ਉਹਨੇ ਤੀ ਦੋ ਲਾਪਤਾ ਹੈਗਾ ਜੀ ਇਦਾਂ ਹੀ ਬਸ ਬੱਚਾ ਖਵਾ ਕੇ ਬਹਿ ਗਿਆ ਜੀ ਚਾਸਾ ਦਿੱਤਾ ਨੂੰ ਮੇਰੇ ਕੋ 15 ਲੱਖ ਰੁਪਏ ਨੇ ਨਗਦ ਲੈ ਲਿਆ ਜੀ ਵੀ ਮੈਂ ਪਹਿਲਾਂ ਵੀਜ਼ਾ ਜਦੋਂ ਆ ਗਿਆ ਉਦੋਂ ਕੋ 15 ਲੱਖ ਰੁਪਏ ਲਾਉਂਗਾ ਉਹ ਇਹਨੇ ਮੇਰੇ ਕੋ ਪਠਾਨਕੋਟ ਆਣ ਕੇ ਘਰੋਂ ਮੇਰੇ ਉਹ ਪੈਸੇ ਲੈ ਗਏ ਜੀ ਉਹ ਬੇਟੇ ਦਾ ਨਾਮ ਜਗਮੀਤ ਸਿੰਘ ਆ ਜੀ ਉਹ ਨਵੰਬਰ ਦੇ ਫਸਟ ਗਿਆ ਜੀ ਜੰਡ ਨੇ ਖੜਿਆ ਕਿਥੋਂ ਮਕੀਰੇ ਨੇ ਮੈਂ ਉਹਦੇ ਹਵਾਲੇ ਕੀਤਾ ਜੀ ਤੋਂ ਲੈ ਗਿਆ ਦਿੱਲੀ ਜੀ ਦਿੱਲੀ 14-15 ਦਿਨ ਰਹਾ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੋਨ ਦਾ ਜੈਂਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਸੀ ਕਿੰਨੇ ਪੈਸਿਆਂ ਚ ਹੋਈ ਸੀ ਬਈ ਕੋਈ 545 ਲੱਖ ਰੁਪਇਆ ਦੇਣਾ ਜੀ ਇਹਨੂੰ ਤੇ 5000 ਡਾਲਰ ਜਿਹੜਾ ਉਹਨੂੰ ਖਰਚਾ ਵਾਤੇ ਦੇਣਾ ਜੀ ਕਿੱਥੇ ਲੈ ਕੇ ਜਾਣਾ ਸੀ ਇਹਨੇ ਅਮਰੀਕਾ ਲੈ ਕੇ ਆਇਆ ਸੀਗਾ ਜੀ ਕੀ ਗੱਲ ਹੋਈ ਫਿਰ ਬਾਅਦ ਵਿੱਚ ਬਾਅਦ ਚ ਜੀ ਗੁਆਨਾ ਭੇਜਤਾ ਜੀ ਉੱਥੋਂ ਕਲੰਬੀਆ ਭੇਜਤਾ ਜੀ ਉੱਥੋਂ ਅੱਗੇ ਇਹਨੇ ਵਾਇਆ ਪਨਾਮਾ ਦੇ ਜੰਗਨਾਥਾਣੀ ਭੇਜਿਆ ਜੀ ਜੋ ਬੇਟਾ ਡਾ ਉਹਨੇ ਤੇ ਵੀ ਦੋ ਲਾਪਤਾ ਹੈਗਾ ਜੀ 19 ਦਸੰਬਰ ਆਖਰੀ ਗੱਲ ਕਦੋਂ ਹੋਈ ਨਾ ਜੀ 19 ਦਸੰਬਰ ਨੂੰ ਹੋਈ ਜੀ ਉਦੋਂ ਬਾਲਾ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ ਜੈਂਟ ਜਿਹੜਾ ਜੀ ਉਹ ਸਨ ਗੱਲ ਨਹੀਂ ਕਰਦਾ ਜੀ ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤ ਹੋ ਗਿਆ ਜੀ ਤੇ ਨਾਮ ਉਹਦਾ ਜੈਂਟਾ ਹੈ ਬਿਕਰਮ ਪਰਮਿੰਦਰ ਸਿੰਘ ਪਮਾ ਤੇ ਉਹਦੀ ਵਾਈਫ ਬਲਵਿੰਦਰ ਕੌਰ ਜਿਹੜੀ ਜੈਂਟ ਨਾਲ ਗੱਲ ਹੋਈ ਸੀ ਕੀ ਗੱਲ ਹੋਈ ਸੀ ਤੁਹਾਡੀ ਵੀ ਉਹਨਾਂ ਨੇ ਕਿਵੇਂ ਭੇਜਣਾ ਉਹਨੇ ਕਿਵੇਂ ਕਹਿੰਦਾ ਜੀ ਭਾਈ 에ਅਰਪਲੇਨ ਭੇਜਣਾ ਜੀ ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ ਬਾਈ 에ਅਰ ਹੀ ਭੇਜਾਂਗਾ ਜੀ ਮੈਂ ਅਗਰੇ ਬੰਦੇ ਭੇਜਦਾ ਜੀ ਬਾਈ ਇਹਦੀ ਭੇਜਦਾ ਜੀ ਤੇ ਤੁਹਾਡਾ ਫਰਸਟ ਜਨੂਰੀ ਤੱਕ ਬੱਚਾ ਜੇਰਾ ਅਮਰੀਕਾ ਪਹੁੰਚ ਜਾਏਗਾ ਜੀ ਪਰ ਸਾਡਾ 19 ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ ਨਾ ਸੋਨਾ ਜਨਰਲ ਕਰਦਾ ਜੀ ਉਹ ਕਹਿੰਦਾ ਤੁਸੀਂ ਜੋ ਕੰਮ ਕਰ ਲਓ ਬੱਚਾ ਤੁਹਾਡਾ ਲਾਪਤ ਹੋ ਗਿਆ ਜੀ ਕਿਸ ਬੇਚ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਤੁਹਾਡੇ ਬੱਚੇ ਨੂੰ ਕਹਿੰਦਾ ਉੱਥੇ ਯਾਰ ਕੰਮ ਲੱਭਦੇ ਆਂਗੇ ਨੂੰ ਕੰਮ ਕਰੇਗਾ ਜੀ ਆ ਗਿਆ ਉੱਥੇ ਹੀ ਬਾਕ ਗੱਲ ਤਾਂ ਜਿਹੜੇ ਉਹਦੇ ਨਾਲ ਦੋਸਤ ਜਾਂ ਜੱਟ ਦੇ ਨਾਲ ਕਦੇ ਗੱਲ ਹੋਈ ਜਾਂ ਉਹਨੇ ਕੋਈ ਦੱਸਿਆ ਨਹੀਂ ਨਹੀਂ ਜੀ ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀ ਜੀ ਉਹ ਕਹਿੰਦਾ ਜੀ ਬੱਚੇ ਸੇ 5-600 ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਕਲ ਗਏ ਅਸੀਂ 7-8 ਮੋੜੇ ਗਏ ਜਿੱਥੋਂ ਤੇ ਸਾਰੇ ਨਿਕਲ ਗਏ ਇਕੱਲੇ ਇਕੱਲੇ ਹੋ ਗਏ ਜੀ ਤੇ ਜਗਮੀਰ ਦਾ ਨਹੀਂ ਸਾਨੂੰ ਪਤਾ ਜੀ ਕਿ ਉਹ ਕਿੱਥੇ ਹੈਗਾ ਜਗਮੀਰ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ 28 28 ਸਾਲ ਦੀ ਉਹਦੀ ਏਜ ਹੈ ਜੀ ਐਮਬੀਏ ਕੀਤੀ ਉਹਨੇ ਪਠਾਨਕੋਟ ਤੋਂ ਹਾਂ ਜੀ ਤੇ ਇਦਾਂ ਹੀ ਬਸ ਬੱਚਾ ਖਵਾ ਕੇ ਬਹਿ ਗਿਆ ਜੀ ਚਾਛਾ ਦਿੱਤਾ ਨੂੰ ਮੇਰੇ ਕੋ 15 ਲੱਖ ਰੁਪਏ ਨੇ ਨਗਦ ਲੈ ਲਿਆ ਜੀ ਵੀ ਮੈਂ ਪਹਿਲਾਂ ਵੀ ਜਦੋਂ ਆ ਗਿਆ ਤਦ ਕੋ 15 ਲੱਖ ਰੁਪਏ ਲਾਂਗਾ ਉਹ ਇਹਨੇ ਮੇਰੇ ਕੋ ਪਠਾਨਕੋਟ ਆਣ ਕੇ ਘਰੋਂ ਮੇਰੇ ਉਹ ਪੈਸੇ ਲੈ ਗਿਆ ਜੀ 15 ਲੱਖ ਰੁਪਏ ਆ ਜੀ ਉਹ ਤੁਸੀਂ ਚੈੱਕ ਨਹੀਂ ਦਿੱਤੇ ਜਾਂ ਕਹਿ ਨਹੀਂ ਕੈਸ ਸੀ ਤਾ ਜੀ ਐਸ ਬੀ ਆਈ ਬੈਂਕ ਤੋਂ ਮੈਂ ਪੈਸੇ ਕਢਾਏ ਆ ਜੀ ਮੈਨੂੰ ਰਿਟਾਇਰਮੈਂਟ ਹੋਇਆ ਮੈਨੂੰ ਪੈਸੇ ਮਿਲੇ ਸੀਗੇ ਜੀ ਇਹ ਪੱਲਾ ਨਹੀਂ ਫਰੌਂਦਾ ਸਾਨੂੰ ਅਜੇ ਤੱਕ ਨਹੀਂ ਪੱਲਾ ਫਰੌਂਦਾ ਜੀ। ਕੋਈ ਇਸ ਦੇ ਬਾਰੇ ਕੋਈ ਪੁਲਿਸ ਨੂੰ ਤੁਸੀਂ ਕੋਈ ਕਹਿਰ ਵੀ ਹਾਂ ਪੁਲਿਸ ਨੂੰ ਆਪਾਂ ਕੰਪਲੇਨ ਕੀਤੀ ਜੀ ਪ੍ਰਧਾਨਕੋਟ ਜੋ ਮਾਨਯੋਗ ਐਸਐਸਪੀ ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਸੁਣੀ ਹੈ ਤੇ ਮੌਕੇ ਉਦੇ ਖਲਾਫ ਪਰਚਾ ਐਫਆਈਆਰ ਕਰਤੀ ਜੀ। ਕੀ ਮੰਗ ਕਰਦੇ ਹੋ ਜੀ ਦੋਸਤ? ਅਸੀਂ ਕਰਦੇ ਹਾਂ ਮੰਗ ਵੀ ਸਾਡੇ ਬੱਚਾ ਸਾਨੂੰ ਵਾਅਦਾ ਕੀਤਾ ਜਾਏ ਤੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏ। ਤੇ ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਬੱਚੇ ਦਾ ਨਾਂ ਭੇਜੋ। ਚੁਰਸਰ ਹੋਡੋ ਉੜਕੇ ਤਾਂ ਹੋਈ ਆਪਦੇ ਤੋਂ ਇਹ ਜਿਹੜਾ ਪਰਵਾਰ ਦੀ ਮੇਰਾ ਭਤੀਜਾ ਸੀਗਾ ਤੇ ਇਹ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਏਜੰਟਾ ਬੱਚੇ ਕਾਫੀ ਭੇਜਦਾ ਵਾ ਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ ਐਮਪੀਏ ਪਾਸ ਸੀਗਾ ਚੰਗਾ ਇੰਟੈਲੀਜੈਂਟ ਬੱਚਾ ਸੀਗਾ ਉਹਦਾ ਵੀ ਵਧੀਆ ਸੀਗਾ ਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵਾਲਤੇ ਆਪ ਵੀ ਉਹਨੇ ਮਨ 'ਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ ਤੇ ਬਾਜੀ ਕਾਨੂੰਗੋ ਸੀ ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ ਨਾ ਕਿ ਅਸੀਂ ਪੈਸੇ ਦੀ ਦੌੜ ਪਰ ਉਹ ਬੱਚੇ ਦੇ ਮਨ 'ਚ ਵੀ ਆਇਆ ਵੀ ਨਹੀਂ ਬਾਜੀ ਨਾਲ ਉਹ ਐਂਟਰ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਤੇ ਬਾਅਦ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾਤਾ ਤੇ ਅੱਜ ਤੱਕ ਉਹ ਆਈ ਚਾਂਸੇ ਦੇ ਫਸੇ ਕਿਨੇ ਪੈਸੇ ਨਾਲ ਸਾਡੀ ਗੱਲਬਾਤ ਹੋਈ ਸੀ ਇਹ ਸਾਡੇ 45 ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੇ ਤੇ ਇਹਨਾਂ ਨੇ 15 ਲੱਖ ਜਿੱਦਨ ਉਹ ਕਾਰਵਾਈ ਉਹ ਵਿਜੇ부ਜੇ ਆਏ ਉਹਦੇ 15 ਲੱਖ ਅਡਵਾਂਸ ਵੀ ਭਾਜੀ ਕੋਆਂ ਜੀ ਤੀਤੇ ਰਹਿੰਦੇ ਸੀ ਪਠਾਨਕੋਟ ਤੋਂ ਲਿਆ ਉਹਨਾਂ ਨੂੰ ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ ਚ ਪਹੁੰਚੇਗਾ ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ ਹੁਣ ਜਨਵਰੀ ਆ ਤੇ ਅਜੇ ਤੱਕ ਨਿਆ ਨੂੰ ਬੱਚਾ ਡਾ ਮਿਲਿਆ ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਡੀਟੇਲਸ ਹੋਈ ਹੈ ਕੋਲੰਬੀਆ ਦੀ ਜੋ ਕਿ ਬਾਜੀ ਦੱਸਦੇ ਕਈ ਬਿਲਕੁਲ ਹੀ ਇਹ ਗੱਲ ਨਹੀਂ ਸੀ ਕੀਤੀ ਹੋਈ ਕਿ ਉਹ ਕੋਲੰਬੀਆ ਪਨਾਮਾ ਦੇ ਜੰਗਲਾ ਥਾਣੀ ਜਾਵੇ ਤੇ ਇਹ ਧੋਖਾ ਹੱਡਣਾ ਕੀਤਾ ਉਹਨੇ ਬਹੁਤ ਵੱਡਾ ਕਲੰਬੀਆ ਕਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਲਈ ਜਿਹੜਾ ਤੋੜ ਦਿੱਤਾ ਗਿਆ ਜਾਂ ਕੀ ਹਾਂ ਸੁਣ ਚੇ ਦੇਖੋ ਜੀ ਹਾਂ ਇਹੀ ਸੋਚਿਆ ਜੋ ਵੀ ਬੱਚਿਆਂ ਦੇ ਉਧਰ ਨੂੰ ਤੋੜ ਦਿੱਤੇ ਤੇ ਅਸੀਂ ਦੇ ਕਦੀ ਵੀ ਨਹੀਂ ਮੰਨਦੇ ਹਾਂ ਨਾ ਹੀ ਅੱਜ ਜੀ ਨਹੀਂ ਮਤੀ ਬੱਚੀ ਨੂੰ ਉਧਰਨ ਤੋੜਨ ਦੀ ਤੁਹਾਡੀ ਬੱਚਿਆਂ ਨਾਲ ਰਾਤ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਉਹਦੇ ਨਾਲ ਹੋਈ ਹੈ ਦੇਖੋ ਜੀ ਜਦੋਂ ਸਾਨੂੰ ਪਤਾ ਲੱਗਾ ਕਿ ਕਲੰਬੀਆਗੇ ਪਨਾਮਾ ਦੇ ਜੰਗਲ ਆ ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ ਬੜੇ ਜ਼ੋਰ ਦੇ ਕੇ ਗੱਲ ਕੀਤੀ ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ ਚ ਵੀ ਸੀ ਪਹਿਲੇ ਸਾਡਾ ਭਾਂਜਾ ਸੀਗਾ ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ ਇੱਥੇ ਰੋਕ ਦਿਓ ਤੇ ਅਸੀਂ ਉਸੇ ਵੇਲੇ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਵੀ ਸਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਂ ਨਹੀਂ ਭੇਜਣਾ ਸਾਡਾ ਬੱਚਾ ਤੂੰ ਵਾਪਸ ਭੇਜ ਦੇ ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਆ ਤੇ ਫੇਰ ਵੀ ਭਾਜੀ ਤੈਨੂੰ ਮੰਨਦੇ ਗੱਲ ਤੋਂ ਵੀ ਨਹੀਂ ਤੂੰ ਭੇਜ ਦੇ ਯਾਰ ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ ਕਿਹਨ ਦੇ ਬਾਬੂ ਭੇਜਦੇ ਕਿ ਕਹਿੰਦੇ ਬਾਬਜਦੋਂ ਨੇ ਭੇਜਦਾ ਤੁਹਾਡੇ ਨਾਲ ਵੱਡਾ ਧੋਖਾ ਕੀਤਾ ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈ ਤੇ ਕਹਿੰਨੇ ਆ ਪ੍ਰਮਾਤਮਾ ਕੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ ਤੁਹਾਡੀ ਬੱਚੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਗਾਂਹ ਭੇਜਣ ਵਾਸਤੇ ਗਿਆ ਜਾਂ ਪਹਿਲੇ ਹੋਏ ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ ਕੀ ਗੱਲ ਹੋਈ ਸੀਗੀ ਬੇਟੇ ਨਾਲ ਬਸ ਮੈਂ ਠੀਕ ਪਹਿਲੇ ਤੇ ਇਹੀ ਸੀਗਾ ਵੀ ਠੀਕ ਚੱਲਣ ਡਿਆ ਬਾਅਦ ਚ ਜਦੋਂ ਇਧਰ ਨੂੰ ਕਹਿੰਦੇ ਪਾਪਾ ਇਧਰ ਨੂੰ ਆ ਡਾਇਰੈਕਸ਼ਨ ਨੂੰ ਪਾਣ ਡਿਆ ਪਿਆ ਤੇ ਅਸੀਂ ਏਜੰਟ ਨਾਲ ਪਰ ਉਸ ਤੋਂ ਬਾਅਦ ਚ ਗੱਲ ਨਹੀਂ ਹੋਈ 19 ਤਰੀਕ ਦੀ ਗੱਲ ਆ ਬਾਅਦ ਚ ਨਹੀਂ ਹੋਈ 19 ਤਰੀਕ ਤੋਂ ਬਾਅਦ ਉਹਦਾ ਨੈਟ ਬੰਦ ਆਉਣ ਡਿਆ ਪਿਆ ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਏ ਜੀ ਤੇ ਪੈਸੇ ਵੀ ਪਾਏ ਹੋ ਫੋਨ ਸੇ ਵੀ ਕਿਤੇ ਬੰਦ ਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫੇਰ ਗੱਲ ਕਰਦੇ ਆ ਤੋ ਜਗਮੀਦਵਾਰੇ ਲਾਪਤਾ ਦੀ ਕੋਈ ਸਾਡੇ ਤੋਂ ਪਹਿਲੇ ਭਾਜੀ ਹੋਣਾ ਦਾ ਨੰਬਰ ਸੀਗਾ ਭਾਜੀ ਹੁਣੀ ਜਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆਂ ਲਭਾਣ ਡਿਆਂ ਤੇ ਅੱਜ ਤੱਕ ਕੋਈ ਪਤਾ ਨਹੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਰਲੌਂਦਿਆਂ ਕਰਲਾਉਂਦੇ ਨਿਕਲ ਡਿਆ ਤੇ ਸਾਡਾ ਤੇ ਸਾਰਿਆਂ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਚਾਂਸਿਆਂ 'ਚ ਫਸਣ ਤੋਂ ਬਚਨ ਦੀ ਲੋੜ ਆ ਇੱਕ ਬੱਚਾ ਨਾ ਗਿਆ ਤੇ ਸਾਰੀ ਜ਼ਿੰਦਗੀ ਪੰਜਾਬ ਦੀ ਬਾਜੇ ਇਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਮੁਸਕਤ ਇੱਥੇ ਕਰਕੇ ਕਰ ਲੈਣਾ ਚੰਗਾ ਏਜੰਟ ਦੇ ਖਿਲਾਫ ਤੁਸੀਂ ਕੋਈ ਕਾਰਵਾਈ ਵੀ ਸ਼ਿਕਾਇਤ ਵੀ ਦਿੱਤੀ ਹੋਈ ਹੈ ਕੋਈ ਪਰਸਨ ਹਾਂ ਕੱਲ ਮਤਲਬ ਗੱਲ ਹੋਈ ਸੀਗੀ ਇਹ ਸਾਰੀ ਜੋ ਆਈ ਦੁਖੀ ਹਰਦੇ ਨਾਲ ਫੇਰ ਗਏ ਸਰਕਲ ਤੇ ਉਹਨਾਂ ਨੇ ਇਹ ਸਾਰੀ ਕੰਪਲੇਂਟ ਦਰਜ ਕੀਤੀ ਹੈ ਕੀ ਮੰਗ ਕਰਦੇ ਹੋ ਜੀ ਤੁਸੀਂ ਬਸ ਇਨਸਾਫ ਮਿਲਣਾ ਚਾਹੀਦਾ ਤੇ ਪੰਜਾਬ ਸਰਕਾਰ ਜੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ ਉਹਦੇ ਬਾਅਦ ਉਹਦਾ ਕੋਈ ਟ੍ਰੇਸ ਨਹੀਂ ਮਿਲ ਰਿਹਾ ਫਿਰ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਸੀ ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ ਉਹ ਰਹਿਣ ਵਾਲਾ ਕਾਨੂੰਨ ਗੁਰਦਾਸਪੁਰ ਦਾ ਨਾਲ ਉਹਦੀ ਪਤਨੀ ਬਲਵਿੰਦਰ ਕੌਰ ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ ਜਿਹਨੂੰ ਵੀ ਬਾਹਰ ਭੇਜਿਆ ਗਿਆ ਸੀ ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ ਉਹਨਾਂ ਨੇ ਜਿਹੜਾ ਇਹ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਇਹਨੂੰ ਦਿੱਤਾ ਸੀ ਤੇ ਤਕਰੀਬਨ 50 ਕ ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਭਜਵਾਣਾ ਡੋਂਗੀ ਲਗਾ ਕੇ ਤੇ ਇਹ ਜਦਕਿ ਪੂਰਾ ਹੀ ਫਰਾਡ ਕੰਮ ਸੀ ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣਦਾ ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਹੈ ਇਹ ਜਿਹੜਾ ਉਹ ਮਿਸ ਹੋ ਗਿਆ। ਉਹਨੇ ਬੰਦੇ ਇਹ ਲੜਕੀ ਦਾ ਟ੍ਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ। ਇਹ 19 12 2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ। ਉਹਦੇ ਬਾਅਦ ਇਹ ਜਿਹੜਾ ਲੜਕਾ ਮਿਸਿੰਗ ਹੈ। ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ। ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ ਏਜੰਟ ਆ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ ਦੋਨੋਂ ਦੇ ਖਿਲਾਫ ਜਿਹੜਾ ਡਿਊਜ਼ ਨੰਬਰ 2 ਥਾਣੇ 'ਚ ਮਕਦਮਾ ਅੰਡਰ ਸੈਕਸ਼ਨ 346 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੀਡ ਵੀ ਕਰ ਰਹੇ ਆ ਤੇ ਮੈਂ ਇੱਥੇ ਦੱਸਣਾ ਚਾਹਨਾ ਹੈ ਕਿ ਵੀ ਇਹ ਬੜਾ ਟਿਪੀਕਲ ਕੇਸ ਆਪਣੇ ਆਪ 'ਚ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਉਨਾ ਮਾਦੇ ਏਰੀਆ ਚ ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾਰੀ ਉਹ ਠੀਕ ਹੈ ਕਿਸ ਤਰ੍ਹਾਂ ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ ਇਮੀਡੀਏਟ ਇਨਕੁਆਇਰੀ ਕਰਦੇ ਹੋਏ ਆਪਾਂ ਇੱਥੇ ਐਫ ਆਈ ਆਰ ਲਾਜ਼ ਕਰਤੀ ਹੈ ਤੇ ਤਾਂ ਕਿ ਐਟ ਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਆਪਣੀਆਂ ਕਨਸਟਿਟਿਊਟ ਕੀਤੀਆਂ ਜਿਹੜੀਆਂ ਉਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮੁਤਲਕ ਇਮੀਗ੍ਰੇਸ਼ਨ ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ 에어ਪੋਰਟਸ ਤੇ ਉਹ ਵੀ ਆਪਾਂ ਕਰ ਰਹੇ ਹਾਂ ਤਾਂ ਕਿ ਇਹ ਕਿਤੇ ਸੱਜੇ ਖੱਬੇ ਭੱਜ ਨਾ ਜਾਣ ਤੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ ਵੀਜ਼ੇ ਵਗੈਰਾ ਲਗਾਉਂਦੇ ਆ ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਇੱਛੁਕ ਹੈ ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ ਕਿਉਂਕਿ ਜਿਹੜੇ ਇਮੀਗ੍ਰੇਸ਼ਨ ਦੇ ਇਹਦੇ ਚ ਵੀਜ਼ਾਸ ਵਗੈਰਾ ਲਗਾਉਂਦੇ ਆ ਤੇ ਆਪਣੇ ਸੈਂਟਰ ਇੱਥੇ ਖੋਲੇ ਹੋਏ ਉਹਨਾਂ ਨੇ ਵੀਜ਼ੇ ਉਹ ਇਸ ਤਰੀਕੇ ਦੇ ਕੰਮਾਂ 'ਚ ਬਿਲਕੁਲ ਇਨਵੋਲ ਨਾ ਹੋਣ ਕਿਸੇ ਨੂੰ ਵੀ ਭੇਜਣਾ ਲੀਗਲੀ ਭੇਜਣ ਇਲੀਗਲੀ ਨਾ ਭੇਜਣ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਕੂਆ ਨਾ ਵਾਪਰੇ ਜਿਹਦੇ 'ਚ ਲੜਕਾ ਮਿਸਿੰਗ ਹੋ ਗਿਆ ਤੇ ਆਪਾਂ ਬਹੁਤ ਸਖਤ ਐਕਸ਼ਨ ਕਰਾਂਗੇ ਅਗਰ ਸਾਨੂੰ ਅੱਗੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਕਿਸੇ ਨੇ ਆਪਣਾ ਇਹ ਇਮੀਗ੍ਰੇਸ਼ਨ ਦੇ ਆਫਿਸ ਖੋਲ ਕੇ ਤੇ ਆਪਣਾ ਇਸ ਤਰੀਕੇ ਨਾਲ ਕਿਸੇ ਨਾਲ ਠੱਗੀ ਠੋਰੀ ਮਾਰੀ ਹੈ ਜਿਸ ਮੌਜੂਦਾ ਕੇਸ 'ਚ ਦਾ 15 ਲੱਖ ਦੀ ਠੱਗੀ ਮਾਰ ਲਈ ਇਹਨਾਂ ਨੇ ਤੇ ਆਪਾਂ ਇੱਥੇ ਕਾਫੀ ਸਖਤ ਐਕਸ਼ਨ ਕਰਾਂਗੇ